13 ਪੋਹ ਦਾ ਦਿਨ ਚੜ੍ਹਿਆ ਤੇ ਸਰਹੰਦ ਦੀ ਧਰਤੀ ਤੇ ਜਲਾਦਾਂ ਨੇ ਕੰਧ ਉਸਾਰਨੀ ਸ਼ੁਰੂ ਕੀਤੀ ਏ। ਵਿੱਚ ਬਾਬਾ ਫਤਿਹ ਸਿੰਘ ਤੇ ਬਾਬਾ ਜੋਰਾਵਰ ਸਿੰਘ ਖੜ੍ਹੇ ਨੇ। ਕਹਿੰਦੇ ਜਦੋਂ ਕੰਧ ਪੂਰੀ ਕਰ ਦਿੱਤੀ, ਸਾਹਿਬਜ਼ਾਦੇ ਬੇਹੋਸ਼ ਹੋ ਗਏ ਨੇ ਤੇ ਕੰਧ ਡਿੱਗ ਪਈ ਏ। ਬਾਅਦ ਦੇ ਵਿੱਚ ਜਲਾਦਾਂ ਨੇ ਆਪਣੀ ਗੋਦੀ ਦੇ ਵਿੱਚ ਲੈ ਕਰਕੇ ਤੇ ਦੋਨਾਂ ਸਾਹਿਬਜ਼ਾਦਿਆਂ ਦੀ ਸਾਹ ਰਗ ਕੱਟ ਦਿੱਤੀ ਏ। ਬਾਬਾ ਜੋਰਾਵਰ ਸਿੰਘ ਕੇ ਪ੍ਰਾਣ ਖੰਡੇ ਸੇ ਬੇਗ ਛੁੱਟ ਗਏ। ਕਹਿੰਦੇ ਬਾਬਾ ਜੋਰਾਵਰ ਸਿੰਘ ਜਦੋਂ ਸਾਹ ਰਗ ਕੱਟੀ ਏ ਤੇ ਉਸੇ ਵੇਲੇ ਸ਼ਹੀਦੀ ਪਾ ਗਏ ਨੇ। ਤੇ ਬਾਬਾ ਫਤਿਹ ਸਿੰਘ ਆਧ ਘੜੀ ਚਰਨ ਮਾਰ ਤਬੇ। ਬਾਬਾ ਫਤਿਹ ਸਿੰਘ ਅੱਧੀ ਘੜੀ ਉਹ ਤੜਫਦੇ ਰਹੇ ਨੇ, ਉਹਨਾਂ ਦੀਆਂ ਲੱਤਾਂ ਹਿਲਦੀਆਂ ਰਹੀਆਂ ਨੇ, ਪੈਰ ਹਿਲਾਉਂਦੇ ਰਹੇ ਨੇ। ਸੋ ਇਸ ਪ੍ਰਕਾਰ ਸਾਹਿਬਜ਼ਾਦਿਆਂ ਤੇ ਤਸ਼ੱਦਦ ਕਰਕੇ ਇਸ ਹਕੂਮਤ ਨੇ ਸ਼ਹੀਦ ਕਰ ਦਿੱਤਾ, ਪਰ ਉਹ ਪੈਗਾਮ ਆਪਣੀ ਕੌਮ ਦੇ ਨਾਮ ਸੰਦੇਸ਼ ਲਾ ਗਏ। ਕਹਿੰਦੇ, "हम जान दे के औरों की जानें बचा चलें, सिक्खी की नींव हम है सरों पर उठा चलें, सिंघों की सल्तनत का है पौधा लगा चलें, गुरियाई का है किस्सा जहां में बना चलें।" ਕਹਿੰਦੇ, अब गद्दी से अब ताजो तख्त कौम पाएगी, दुनिया से जालमों का निशान तक मिटाएगी। ਕਹਿੰਦੇ ਦੁਨੀਆ ਤੇ ਹੁਣ ਜ਼ਾਲਮਾਂ ਦਾ ਨਾਮੋ ਨਿਸ਼ਾਨ ਖਤਮ ਹੋ ਜਾਊਗਾ। ਸਾਡੀ ਸ਼ਹਾਦਤ ਇਹ ਰੰਗ ਲੈ ਕੇ ਆਊਗੀ ਵੀ ਅੱਜ ਗੱਦੀ ਤੋਂ ਹੁਣ ਸਿੱਖ ਰਾਜ ਆਊਗਾ, ਤਾਜੋ ਤਖਤ ਸਾਡੀ ਕੌਮ ਦੇ ਕੋਲ ਆਊਗਾ। ਤੇ ਫਿਰ ਹੋਇਆ ਵੀ ਇਸੇ ਪ੍ਰਕਾਰ। ਕਹਿੰਦੇ ਜੋਗੀ ਜੀ, इसके बाद हुई थोड़ी देर थी बस्ती सरहंद शहर की, ਜਿੱਥੇ ਅੱਜ ਸ਼ਹੀਦੀ ਹੋ ਰਹੀ ਹੈ, ईंटों का ढेर थी। ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਕੇ ਰੱਖ ਦਿੱਤੀ।